ਲੈ ਚਾਹ ਵੀ ਰਿੱਝ ਗਈ, ਘੁੱਟ ਦੁੱਧ ਚਾਹ ਚ ਪਾ ਲਾਂ। ਮਾਤਾ ਆ ਗਈ ਤੇ ਉਹਨੇ ਤੇ ਰੌਲਾ ਹੀ ਪਾਉਣ ਡਿਆ ਆਪਣਾ, ਗੈਸ ਤੋਂ ਤੋਂ ਵੱਧ, ਦੁੱਧ ਤੋਂ ਤੋਂ ਵੱਧ।
ਕੀ ਕਰਨ ਡਈ ਆ?
ਕੋਈ ਨੀ ਮੰਮੀ, ਚਾਹ ਘੁੱਟ ਬਣਾਉਣ ਡਈ ਹਾਂ।
ਕਿਉਂ ਮਿੰਟ ਮਿੰਟ ਤੇ ਚਾਹਾਂ ਬਣਾਉਣ ਡਈ? ਕੋਈ ਠੇਕਾ ਵਾ ਮਿੰਟ ਮਿੰਟ ਤੇ ਚਾਹ ਬਣਾਉਣ ਦਾ? ਕੋਈ ਗੈਸ ਫੂਕੀ ਜਾਂਦੀ, ਇੱਕ ਦੁੱਧ ਪਾ ਪਾ ਕੇ ਮਕਾਈ ਜਾਂਦੀ ਰਹਿੰਦੀ ਆ। ਪਿੱਛੋਂ ਆਈ ਤੇਰੇ ਮੱਝ ਵੀ ਜਿਹਦਾ ਪੰਜੀ ਪੰਜੀ ਮਿੰਟ ਹੀ ਚਾਹ ਬਣਾਈ ਜਾਂਦੀ ਆ।
ਪਿੱਛੋਂ ਤੇ ਆਈ ਮੰਮੀ, ਉਹ ਸਬਜ਼ੀ ਨਹੀਂ ਹੈਗੀ ਤੇ ਮੈਨੂੰ ਰੋਟੀ ਨਾਲ ਸਬਜ਼ੀ ਨਹੀਂ ਮਿਲੀ, ਮੈਂ ਕਿਹਾ ਚੱਲ ਚਾਹ ਨਾਲ ਬਣਾ ਲੈਣੀ ਆ।
ਆਹੋ, ਚੁੱਲ੍ਹੇ ਤੇ ਬਣਾਇਆ ਕਰ ਚਾਹ, ਨਾਲ ਇੱਕ ਅੱਧੀ ਵਾਰ ਚਾਹ ਹੁੰਦੀ ਸਾਰੀ ਦਿਹਾੜੀ 'ਚ, ਇੰਨੀ ਵਾਰ ਚਾਹ ਨਹੀਂ ਵਾਰਾ ਖਾਣੀ।
ਕੋਈ ਗੱਲ ਨੀ, ਕੋਈ ਗੱਲ ਨੀ, ਬੰਦ ਕਰ ਦਿੰਦੀ, ਚੁੱਲ੍ਹਾ ਤੇ ਅੱਗ ਬਾਲ ਲੈਂਦੀ।
ਆਹੋ, ਤਾਂ ਕਹਿੰਦਾ ਵੀ ਇੰਨੀ ਵਾਰ ਚਾਹ ਨਹੀਂ ਵਾਰਾ ਖਾਣੀ ਏ ਪੰਜੀ ਪੰਜੀ ਮਿੰਟ ਹੀ।
ਚਲੋ ਠੀਕ ਆ।
ਆਹੋ, ਦੁੱਧ ਹੀ ਨਹੀਂ ਵਾਰਾ ਖਾਣਾ ਇੰਨਾ।
ਇਹ ਦੋ ਰੋਟੀਆਂ ਹੀ ਖਾਣਾ, ਚਾਹ ਤੇ ਮਾਤਾ ਨੇ ਬਣਾਉਣ ਨਹੀਂ ਦਿੱਤੀ, ਦੁੱਧ ਤੋਂ ਹੀ ਰੌਲਾ ਪਾਉਣ ਡੈ ਪਈ ਆ। ਦੋ ਰੋਟੀਆਂ ਤੇ ਖਾਵਾਂ, ਭੁੱਖ ਲੱਗੀ, ਰਾਤ ਦੀ ਰੋਟੀ ਨਹੀਂ ਖਾਧੀ, ਸਵੇਰ ਦੇ ਵੀ ਹੁਣ ਬਾਰਾਂ ਵੱਜ ਗਏ ਆ। ਚਾਹ ਘੁੱਟ ਬਣਾ ਲੈਣ ਦਿੰਦੀ, ਚਾਹ ਨਾਲ ਤੇ ਮੈਂ ਰੋਟੀ ਖਾ ਲੈਂਦੀ, ਸਬਜ਼ੀ ਵੀ ਨੀ ਮੇਰੇ ਜੋਗੀ ਰਹਿਣ ਦਿੰਦੀ, ਧੱਕੇ ਨਾਲ ਆ ਖਾ ਖੂ ਜਾਂਦੀ ਆ।
ਇਹ ਕਰਨ ਡਈ ਆ?
ਮੰਮੀ ਤੁਹਾਡੇ ਸਾਹਮਣੇ ਰੋਟੀ ਖਾਣ ਡਈ ਆ।
ਤਿੰਨ ਤਿੰਨ ਵਾਰੀ ਦਿਹਾੜੀ ਦੀਆਂ ਰੋਟੀਆਂ ਖਾਂਦੀ ਆ ਤੇ ਇੱਕ ਅੱਧੀ ਵਾਰ ਨਹੀਂ ਖਾਧੀ ਜਾਂਦੀ। ਕਿੱਥੋਂ ਆਉਣਾ ਇੰਨਾ ਆਟਾ ਕੋਟਾ? ਦੂਜਿਆਂ ਨੇ ਵੀ ਖਾਣੀ ਆ ਰੋਟੀ।
ਮੰਮੀ ਮੈਂ ਤਾਂ ਰਾਤ ਵੀ ਨਹੀਂ ਖਾਧੀ, ਹੁਣ ਵੀ ਬਾਰਾਂ ਵੱਜ ਗਏ ਆ, ਮੈਂ ਭੁੱਖ ਬੜੀ ਲੱਗੀ ਸੀ ਤੇ ਚਾਹ ਵੀ ਨਹੀਂ ਬਣਾਉਣ ਦਿੱਤੀ ਮੈਨੂੰ।
ਬਹਿ ਜਾਂਦੀ ਆ ਲੈ ਕੇ। ਤੈਨੂੰ ਡੱਕਿਆ ਕਿੰਨੇ ਖਾਣ ਤੋਂ? ਮੈਨੂੰ ਤਾਂ ਲੱਗਦਾ ਤੂੰ ਤੀਜੀ ਵਾਰ ਬਹਿ ਗਈ ਆ ਖਾਣ।
ਰਾਤੀ ਵੀ ਜਿਹੜੀ ਤੁਸੀਂ ਰੋਟੀ ਵਧੀ ਸੀ ਉਹ ਕੁੱਤੇ ਨੂੰ ਪਾਤੀ, ਤੁਸੀਂ ਮੇਰੇ ਜੋਗੀ ਰਹਿਣ ਨਹੀਂ ਦਿੱਤੀ ਰਾਤੀ ਉਹ।
ਹੁਣ ਮੈਨੂੰ ਸੁਪਨਾ ਥੋੜੀ ਆਇਆ ਵੀ ਤੂੰ ਹਲੇ ਖਾਣ ਵਾਲੀ ਆ ਤੇਰੀ ਰੋਟੀ। ਰੋਟੀ ਹੁੰਦੀ ਕਿਤੇ ਇੱਕ ਅੱਧੀ ਵਾਰ, ਸਾਰੀ ਦਿਹਾੜੀ ਥੋੜਾ ਵੀ ਰੋਟੀਆਂ ਹੀ ਖਾਈ ਜਾਣੀਆਂ ਹੁੰਦੀਆਂ ਵਾ। ਮੈਂ ਤੇ ਆਪ ਖਾਣੀ ਹਲੇ ਰੋਟੀ।
ਚੱਲ ਆ ਤੁਸੀਂ ਖਾ ਲਓ, ਮੈਂ ਫਿਰ ਪਾਣੀ ਪੀ ਲੈਣੀ ਆ ਨਾਲ। ਪਾਣੀ ਤੇ ਘੁੱਟ ਪੀਵਾਂ ਰੋਟੀ ਵੀ।
ਨਹੀਂ, ਪੰਜੀ ਪੰਜੀ ਮਿੰਟੀ ਫਰਿੱਜ ਖੋਲਦੀ ਆ, ਤੇਰੇ ਪੇਕਿਆਂ ਤੋਂ ਆਈ ਆ
ਮੰਮੀ ਪਾਣੀ ਤਾਂ ਪੀਣਾ ਹੀ ਆ।
ਹੈ? ਜਾ ਕੇ ਤੇ ਟੂਟੀ ਦਾ ਪਾਣੀ ਪੀ। ਇੰਨੀ ਵਾਰ ਫਰਿੱਜ ਖੋਲ ਖੋਲ ਕੇ ਤੇ ਤੂੰ ਡੰਡ ਲਾਈ ਜਾਂਦੀ ਆ। ਪਿੱਛੋਂ ਨਹੀਂ ਆਈ ਤੇਰੇ ਫਰਿੱਜ ਇਹ, ਟੂਟੀ ਤੋਂ ਪੀਂਦਾ ਹੁੰਦਾ ਪਾਣੀ।
ਕੋਈ ਨੀ, ਟੂਟੀ ਤੋਂ ਪੀ ਲੈਣੀ।
ਪਿੱਛੋਂ ਫਰਿੱਜਾਂ 'ਚੋਂ ਨਹੀਂ ਪੀਂਦੀ ਆਈ ਤੂੰ। ਤਮਾਸ਼ਾ ਬਣਾਇਆ ਤੂੰ।
ਪਾਠ ਵੀ ਆ ਗਿਆ, ਵੇਖਾਂ ਸੂਟ ਹੈਗਾ ਕੋਈ ਪਾਉਣ ਨੂੰ। ਇਹ ਤੇ ਸਾਰੇ ਪੁਰਾਣੇ ਹੀ ਆ, ਪੁਰਾਣੇ ਤੇ ਬੁਰੇ ਜਿਹੇ ਲੱਗਦੇ ਆ। ਉੱਥੇ ਸਾਰੇ ਰਿਸ਼ਤੇਦਾਰਾਂ ਨੇ ਆਉਣਾ ਵਾ, ਕੀ ਆਖਣਗੇ। ਮੰਮੀ ਨੂੰ ਸੂਟ ਮੰਮੀ ਨੂੰ ਆਨੀ ਆ ਬਣਾ ਦੇ, ਪਰ ਮੰਮੀ ਨੇ ਤੇ ਫਰਿੱਜ 'ਚੋਂ ਪਾਣੀ ਵੀ ਨਹੀਂ ਪੀਣ ਦਿੱਤਾ ਤੇ ਮੰਮੀ ਸੂਟ ਕਿੱਥੋਂ ਬਣਾ ਕੇ ਦਊਗੀ। ਚਲ ਆ ਕੇ ਵੇਖ ਲੈਣੀ ਆ ਕੀ ਕਹਿੰਦੇ ਆ। ਵੇਖ ਲੈਂਦੀ।
ਮੰਮੀ ਜੀ ਕਿੱਥੇ ਜੋ?
ਆਵੇ ਇੱਥੇ ਆ, ਕੀ ਆਖਣਾ ਈ?
ਮੰਮੀ, ਉਹ ਨਾ ਮੇਰੇ ਪਿੰਡ ਨਾ ਅਖੰਡ ਪਾਠ ਸਾਹਿਬ ਦਾ ਭੋਗ ਪੈਣਾ ਹੈ ਤੇ ਮੈਂ ਸੂਟ ਨਹੀਂ ਹੈਗਾ ਮੇਰਾ ਕੋਈ ਪਾਉਣ ਨੂੰ, ਤੇ ਮੈਨੂੰ ਥੋੜੇ ਜਿਹੇ ਪੈਸੇ ਹੀ ਦੇ ਦਿੰਦੇ ਹੋ। ਸੂਟ ਬਣਾਉਣਾ ਹੈ, ਪੰਜ ਸੌ ਰੁਪਈਆ ਚਾਹੀਦਾ ਹੈ।
ਮੇਰੇ ਕੋਲ ਨਹੀਂ ਹੈਗਾ ਕੋਈ ਵੀ ਪੈਸਾ, ਤੇ ਉਹ ਜਿਹੜੇ ਲਬਾਰੀ 'ਚ ਪਏ ਆ, ਉਹਨਾਂ 'ਚੋਂ ਪਾ ਜਾ ਕੋਈ ਜੇ ਹੈਗਾ ਵਾ ਤੇ।
ਮੰਮੀ, ਉਹ ਪਾਉਣ ਵਾਲੇ ਨਹੀਂ, ਉੱਥੇ ਸਾਰੇ ਚਾਚੇ ਤਾਏ ਦੀਆਂ ਕੁੜੀਆਂ ਨੇ ਆਉਣਾ, ਬੁਰੇ ਜਿਹੇ ਲੱਗਦੇ ਆ।
ਨਹੀਂ ਤੇ ਫਿਰ ਉੱਥੇ ਚੱਲ ਜਾ ਦਿਹਾੜੀ ਪਹਿਲਾਂ, ਤੇਰੀ ਮਾਂ ਆਪੇ ਬਣਾ ਦੂਗੀ ਤੈਨੂੰ। ਮੇਰੇ ਤੋਂ ਤੇ ਨਹੀਂਗਾ ਹੈਗਾ ਪੈਸਾ ਕੋਈ ਵੀ ਸੂਟ ਬਣਾਉਣ ਨੂੰ।
ਮੰਮੀ ਤਾਂ ਤੁਹਾਨੂੰ ਪਤਾ ਮੰਮੀ ਦੇ ਕੋਲ ਇੰਨੀ ਗੁੰਜਾਇਸ਼ ਕਿੱਥੋਂ ਜਿਹੜੇ ਮੈਨੂੰ ਸੂਟ ਬਣਾ ਬਣਾ ਦਵੇ।
ਆਹੋ, ਤੇ ਫਿਰ ਉਹ ਪਾ ਜਾ ਪੁਰਾਣੇ ਜਿਹੜੇ ਹੈਗੇ ਆ, ਉਹਨਾਂ 'ਚੋਂ ਪਾ ਜਾ ਕੋਈ। ਇੱਥੇ ਤੇ ਏਦਾਂ ਹੀ ਰਹਿਣਾ ਪੈਣਾ ਵਾ ਮੇਰੇ ਦਬਾਅ ਥੱਲੇ, ਜੇ ਰਹਿਣਾ ਤਾਂ ਵੀ ਤੇਰੀ ਮਰਜ਼ੀ, ਨਹੀਂ ਰਹਿਣਾ ਤਾਂ ਵੀ ਤੇਰੀ ਮਰਜ਼ੀ।
ਤੇ ਟੋਟਿਆਂ ਵਾਲੇ ਸੂਟ ਲਿਆਂਦੋ, ਉਹ ਹੀ ਪਾ ਲਾਂਗੇ।
ਅੱਗੇ ਤੇਰੀ ਮਰਜ਼ੀ ਹੈ।
ਚਲੋ ਕੋਈ ਗੱਲ ਨਹੀਂ, ਠੀਕ ਹੈ, ਮੈਂ ਉਹ ਪਾ ਲੂੰਗੀ।
ਹਾਂ, ਉਹਨਾਂ ਚੋਂ ਪਾ ਜੀ ਕੋਈ ਵੇਖ ਕੇ ਚੱਜ ਦਾ ਜੇ ਹੋਊਗਾ ਤੇ। ਨਹੀਂ ਤੇ ਫਿਰ ਉੱਥੇ ਆਪੇ ਪਿੱਛੇ ਤੂੰ ਨਵੇਂ ਨਹੀਂ ਪਾਉਂਦੀ ਆਈ ਸੂਟ ਵੀ ਲਾਗੀ ਪਾ ਪਾ ਕੇ ਜਾਂਦੀ ਰਹੀ ਖੰਡ ਪਾਠਾਂ ਤੇ ਤੂੰ।
ਚਲੋ ਠੀਕ ਹੈ। ਨਹੀਂ ਮੰਮੀ, ਮੈਂ ਕਿਹਾ ਚੱਲ ਪਹਿਲੀ ਵਾਰ ਉੱਥੇ ਕੋਈ ਅਹ, ਦਿਨ ਤਿਉਹਾਰ ਆ ਤੇ ਚੱਲ ਨਵਾਂ ਸੂਟ ਪਾ ਜਾਊਂਗੀ।
ਹਾਂ, ਕੋਈ ਜ਼ਰੂਰੀ ਨਹੀਂ ਹੁੰਦੀ ਵੀ ਨਵੇਂ ਹੀ ਬਣਾਉਣੇ ਆ।
ਚਲੋ ਠੀਕ ਆ।
ਆਹੋ, ਜਾਣਾ ਨਵਾਂ ਸੂਟ, ਜਿੱਥੇ ਜਾਣਾ ਨਵਾਂ ਸੂਟ, ਇਹਨੂੰ ਸੂਟਾਂ ਨਾਲ ਹੀ ਨਹੀਂ ਰੱਜ ਆਉਂਦਾ। ਜਿੰਨੇ ਮਰਜ਼ੀ ਬਣਾ ਬਣਾ ਦੇਈ ਜਾਓ, ਜਿਹੜਾ ਬਣਾ ਕੇ ਦੇਈਦਾ ਉਹ ਸੁੱਟ ਸੁੱਟ ਕਰਕੇ ਕਿਤੇ ਚੱਜ ਨਾਲ ਸਾਂਭਣਾ ਨੀਗਾ, ਜੋੜ ਕੇ ਰੱਖਣਾ ਨਹੀਂ। ਦੇਣੀ ਇਹਨੂੰ ਮੈਂ ਸੂਟ ਬਣਾ ਕੇ ਦਾ ਪੈਸੇ ਵੇਖ ਕੇ ਤੇ ਸੂਟ ਮੰਗਣਾ ਬਣਾਉਣ ਦਾ ਤਾਂ ਪੈਸੇ ਮੰਗਣ ਆ ਗਈ ਆ। ਮੈਂ ਤੇ ਆਪਦੇ ਵਾਸਤੇ ਬਣਾ ਕੇ ਲਿਆਉਣਾ, ਨਾਲੇ ਮੈਂ ਆਪਦੀ ਕੁੜੀ ਵਾਸਤੇ ਬਣਾ ਕੇ ਲਿਆਉਣਾ, ਮੈਂ ਸੂਟ ਦੇਵਾਂ ਇਹਨੂੰ ਵੱਡੀ ਸਿਆਣੀ ਨੂੰ। ਹਾਂ, ਮਾਂ ਤੋਂ ਭਾ ਬਣਾ ਲਾ ਜਾ ਕੇ ਸੂਟ, ਜੇ ਏਡਾ ਹੀ ਚਾਅ ਵਾ ਸੂਟ ਪਾਉਣ ਦਾ ਤੇ। ਹਰ ਵਾਰੀ ਨਵਾਂ ਹੀ ਸੂਟ ਚਾਹੀਦਾ ਇਹਨੂੰ। ਸੂ- ਸੂਟ ਬਣਾ ਲਾ ਜੇ ਜੀ ਕਰਦਾ ਹੀ ਤੇਰਾ।
Thank you mummy. ਮੇਰੀ ਮੰਮੀ ਏਡੀ ਵੀ ਮਾੜੀ ਨਹੀਂ ਆ, ਮੈਨੂੰ ਪੈ- ਵਾਧੂ ਸੂਟ ਬਣਾ ਬਣਾ ਦਿੰਦੀ ਆ।
ਆਹੋ, ਕਿ ਧੀਆਂ ਨੂੰ ਫਿਰ ਦੇਣਾ ਹੀ ਪੈਂਦਾ ਵਾ, ਨੂੰਹਾਂ ਹੀ ਧੀਆਂ ਹੁੰਦੀਆਂ ਅਸਲੀ ਤੇ।
Thank you mummy.
ਹਾਂ, ਲੋਕੀ ਤੇ ਐਵੇਂ ਧੱਕਾ ਕਰਦੇ ਨੂੰਹਾਂ ਦੇ ਨਾਲ, ਜਿਹੜੀਆਂ ਨੂੰਹਾਂ ਹੁੰਦੀਆਂ ਅਸਲੀ ਧੀਆਂ ਤੇ ਇਹੋ ਹੀ ਹੁੰਦੀਆਂ ਵਾ। ਜਿਹੜਾ ਬਣਦਾ ਜੀ, ਅਹ ਲੀੜਾ ਕੱਪੜਾ ਉਹ ਤੇ ਇਹਨਾਂ ਨੇ ਇੱਥੋਂ ਹੀ ਪਾਉਣਾ, ਇਹਨਾਂ ਨੂੰ ਦੇਣਾ ਚਾਹੀਦਾ ਵਾ। ਇਹ ਤੇ ਅਸੀਂ ਇੱਕ ਵੀਡੀਓ ਬਣਾਈ ਆ, ਲੋਕਾਂ ਨੂੰ ਵਿਖਾਈ ਆ ਵੀ ਇਦਾਂ ਕਰਦੇ ਕਈ ਧੱਕਾ ਨੂੰਹਾਂ ਦੇ ਨਾਲ, ਗਰੀਬ ਨੂੰਹਾਂ ਦੇ ਨਾਲ, ਜਿਹੜੀਆਂ ਗਰੀਬ ਘਰ ਦੀਆਂ ਧੀਆਂ ਹੁੰਦੀਆਂ ਵਾ।
ਆਪਾਂ ਪਹਿਲਾਂ ਵੇਖ ਪਰਖ ਕੇ ਲਿਆਂਦੀਆਂ ਹੁੰਦੀਆਂ ਵਾ, ਜਦ ਵੀ ਆਪਾਂ ਨੂੰ ਪਤਾ ਹੀ ਹੁੰਦਾ ਵੀ ਇਹੋ ਜਿਹੇ ਘਰ ਤੋਂ ਵੀ ਪਿੱਛੋਂ ਵਾ, ਤੇ ਆਪਾਂ ਉੱਦਾਂ ਹੀ ਉਹਨਾਂ ਨਾਲ ਵਤੀਰਾ ਕਰਦੇ ਆ ਵੀ ਇਹ ਇਦਾਂ ਹੀ ਉਹਨਾਂ ਨੂੰ ਪਿੱਛੇ ਲੀੜਾ ਲੱਤਾ ਨਹੀਂ ਮਿਲਦਾ, ਉਹਨਾਂ ਨੂੰ ਗਾੜੀ ਵੀ ਨਹੀਂ ਬਣਾ ਕੇ ਦੇਣਾ। ਪਰ ਇਦਾਂ ਆਪਾਂ ਨੂੰ ਨਹੀਂ ਕਰਨਾ ਚਾਹੀਦਾ, ਕਿਉਂਕਿ ਉਹ ਆਪਣੀਆਂ ਧੀਆਂ ਹੀ ਹੁੰਦੀਆਂ, ਆਪਾਂ ਧੀਆਂ ਬਣਾ ਕੇ ਲਿਆਉਂਦੇ ਆ। ਤੇ ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਾਇਓ, ਲਾਈਕ ਜ਼ਰੂਰ ਕਰਿਓ।
ਸਬਸਕ੍ਰਾਈਬ ਕਰਿਓ।